ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਮਾਲੀ ਸਾਹਿਬ, ਅ,
ਝੂਠਾ ਕੇਸ, ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ। ਦਿਲ ਹੋਣਾ ਦਿਲ ਹੋਣਾ ਚਾਹੀਦਾ, ਜ਼ਬਾਨ ਉਮਰਾਂ 'ਚ ਕੀ ਰੱਖਿਆ।
ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਮਾਲੀ ਸਾਹਿਬ, ਅ,
ਝੂਠਾ ਕੇਸ, ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਝੂਠੀ ਐਫ ਆਈ ਆਰ, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨਾਂ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ।
ਜੀ।
ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੀ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ ਉਹ
ਹਾਂ।
ਜੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ, ਉਹ ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਬਾਅਦ ਚ ਕਰ ਲਿਓ ਜੀ, ਹੁਣ ਕੋਰਟ ਚ ਆਪਾਂ ਇੱਕ ਆ ਜਾਓ, ਆ ਜਾਓ, ਆ ਜਾਓ ਪਲੀਜ਼।
ਸੋ ਇਹ ਮਾਲਵਿੰਦਰ ਮਾਲੀ ਹੋਣਾ ਨੂੰ ਪੇਸ਼ ਕੀਤਾ ਗਿਆ। ਇਸ ਵਕਤ ਦੀਆਂ ਤਸਵੀਰਾਂ ਜਿਹੜੀਆਂ ਮੋਹਾਲੀ ਕੋਰਟ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ, ਰਾਮ ਰਾਮ।
ਦਿਲ ਹੋਣਾ ਦਿਲ ਹੋਣਾ ਚਾਹੀਦਾ, ਜ਼ਬਾਨ ਉਮਰਾਂ 'ਚ ਕੀ ਰੱਖਿਆ।
ਠੀਕ ਆ ਬ੍ਰਦਰ।
ਪਾਣੀ ਵਗਦਾ ਅੱਧਾ ਘੰਟਾ
ਪਾਣੀ ਦਿੰਨਾ, ਪਾਣੀ ਦਿੰਨਾ, ਪਾਣੀ
ਉਹ ਯਾਰ ਦਮ ਲੈ ਲੈਣ ਦੋ।
ਪਾਣੀ ਦਿੰਨਾ।
Sir, F I R the copy ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ?
ਹਾਂਜੀ ਹਾਂਜੀ।
ਸਰ, ਪਰਿਵਾਰ ਨੂੰ ਐਫ I R
ਦੇ ਦਿੱਤੀ, ਨੈਟ ਤੇ ਵੀ ਪਈ ਹੈ ਜੀ, ਲੈ ਲਓ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ।
ਹੋ ਰਹੀਆਂ ਨੇ,
ਦੁਬਾਰਾ ਹੋਰ ਦੇ ਲਓ, ਹੋਰ ਲੈ ਲਓ, ਹੋਰ ਲੈ ਲਓ ਬ੍ਰਦਰ, ਹੋਰ ਲੈ ਲਓ।
ਲਗਾਤਾਰ ਸਿਆਸੀ ਲੀਡਰ ਤੁਹਾਡੇ ਹੱਕ ਦੇ ਵਿੱਚ ਖੜੇ ਨੇ।
ਜਾ ਰਹੀ ਹੈ ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਉਹ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।
ਭੱਜ ਗਏ।
ਉੱਥੇ ਥਾਣੇ ਹੋਣੇ ਆ।